ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ, ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਤੇ ਬਾਕੀ ਤੁਸੀਂ ਬਲੌਗ ਦੇਖਿਆ ਸੀ ਜਿਹੜਾ ਆਪਣਾ ਜੀ, ਇੱਕ ਤਾਂ ਸਾਡੇ ਭਰਾ ਬਾਸੀ ਹੁਣੀ ਹੈ।
ਹਾਂਜੀ।
ਜੇ ਕਿਸੇ ਭਰਾ ਨੂੰ ਜਰਮਨ ਦਾ ਬੱਚਾ ਚਾਹੀਦਾ ਨਾ, ਨਸਲ ਦਾ ਅਸਲੀ, ਉਹ ਜ਼ਰੂਰ ਪਹੁੰਚਿਓ ਪਦਮਪੁਰ। ਉਹਨਾਂ ਦੇ ਫਾਰਮ ਤੋਂ ਹੀ ਲੈਣਾ ਜੀ। ਮੈਂ ਕਹਿੰਦਾ ਰੂਹ ਖੁਸ਼ ਹੋ ਗਈ ਸਾਡੇ ਕੁੱਤੇ ਵੇਖ ਕੇ ਯਾਰ।
ਸਹੀ ਗੱਲ ਆ ਬਾਬਾ ਜੀ।
ਠੀਕ ਹੈ, ਤੇ ਉਹ ਬਹੁਤ ਜਲਦੀ ਆ ਵੀ ਰਹੇ ਆ ਦੋਨੇ ਭਰਾ ਇੱਥੇ, ਆਪਾਂ ਨੂੰ ਗਿਫਟ ਲੈ ਕੇ ਆਉਣਗੇ। ਮੈਂ ਤੁਹਾਨੂੰ ਫੋਨ ਲਾ ਨੰਬਰ ਵੀ ਉਦੋਂ ਦੱਸੂਗਾ ਵੀ ਬੋਲ ਕੇ, ਜੇ ਕਿਸੇ ਨੇ ਮਿਲਣਾ ਹੋਵੇ ਉਹਨਾਂ ਨੂੰ, ਹਨਾ।
ਹਾਂਜੀ।
ਤੇ ਜੇ ਕਿਸੇ ਨੇ ਮਸ਼ੀਨ ਬਣਾਉਣੀ ਆ, ਥ੍ਰੈਸ਼ਰ, ਹੜੰਬਾ, ਕੰਪੈਨ, ਤੂੜੀ ਵਾਲੀ, ਕਣਕ ਵਾਲੀ, ਸਾਰਾ ਕੁਝ ਹਨਾ, ਉਹ ਆਪਣੇ ਜੰਗੀਰ ਥ੍ਰੈਸ਼ਰ ਵਾਲੇ ਆ ਜੀ। ਬਹੁਤ ਤਕੜਾ ਕੰਮ ਆ ਬਾਈਆਂ ਦਾ।
ਹਾਂਜੀ।
ਮੈਂ ਕਹਿੰਦਾ ਰਾਏ ਸਿੰਘ ਨਗਰ ਚ ਛਾਏ ਬੈਠੇ ਆ ਭਰਾ ਆਪਣੇ।
ਸਹੀ ਗੱਲ ਆ ਜੀ।
ਚਿੜੀ ਚੂੰ ਨਹੀਂ ਕਰਦੀ ਤੇ ਘੁੱਗੀ ਘੂੰ ਨਹੀਂ ਕਰਦੀ ਉੱਥੇ।
ਸਹੀ ਗੱਲ ਆ ਬਾਬੇ।
ਠੀਕ ਹੈ, ਤੇ ਆਈਂ ਉੱਥੇ ਅਸੀਂ ਤਾਂ ਹੁਣ ਬਿਮਾਰ ਹੋ ਗਏ ਜਾ ਕੇ, ਵੀ ਸਾਡੇ ਨੂੰ ਤਾਂ ਉਹ ਹੋਈ, ਉਹ ਕਹਿੰਦਾ ਕੋਈ ਬੰਦਾ ਡਾਕਟਰ ਦੇ ਗਿਆ ਸੀ।
ਅੱਛਾ ਜੀ।
ਤੇ ਆ ਕੇ ਚੁੱਪ ਹੀ ਕਰ ਗਿਆ ਤੇ ਸੌਂਇਆ ਨਾ ਕਰੇ ਰਾਤ ਨੂੰ। 10 ਵਜੇ ਉੱਠੇ, ਉੱਠ ਕੇ 10 ਮਿੰਟ ਨਾ ਆਵੇ। ਘਰ ਵਾਲੀ ਨੇ ਦੂਜੇ ਦਿਨ ਵੇਖਿਆ ਵੀ ਗੱਲ ਕੀ ਹੈ, ਡਾਕਟਰ ਨੇ ਇਹੋ ਜਿਹੀ ਕਿਹੜੀ ਗੱਲ ਕਹਿਤੀ, ਕੋਈ ਬਿਮਾਰੀ ਖਤਰਨਾਕ ਹੈ। ਉਹ ਮਗਰ ਗਈ ਉੱਠ ਕੇ, ਉਹਨੇ ਵੇਖਿਆ ਉੱਠ ਕੇ ਬਾਥਰੂਮ ਦੀ ਬਜਾਏ ਸਿੱਧਾ ਰਸੋਈ ਨੂੰ ਗਿਆ ਕੰਜਰ, ਜਾ ਕੇ ਸਿੱਧਾ ਖੰਡ ਵਾਲਾ ਡੱਬਾ ਖੋਲ੍ਹਿਆ, ਖੋਲ੍ਹ ਕੇ ਐਂ 2 ਮਿੰਟ ਉਹਦੇ ਵੱਲ ਵੇਖ ਕੇ ਤੇ ਬੰਦ ਕਰਤਾ, ਰੱਖਤਾ, ਫੇਰ ਪੈ ਗਿਆ ਜਾ ਕੇ।
ਹਾਂ।
ਫੇਰ ਉੱਠਿਆ 2 ਘੰਟੇ ਬਾਅਦ, ਫੇਰ ਗਿਆ, ਫੇਰ ਖੰਡ ਵਾਲਾ ਡੱਬਾ ਖੋਲ੍ਹਿਆ, ਫੇਰ ਖੋਲ੍ਹਿਆ ਜਾ ਕੇ। ਇੱਕ ਦਿਨ, 2 ਦਿਨ, 3 ਦਿਨ। ਉਹ ਕਹਿੰਦੀ ਕੀ ਹੋ ਗਿਆ? ਉਹਨੇ ਆਪਦੀ ਸੱਸ ਨਾਲ ਗੱਲ ਕਰੀ ਵੀ ਜਦੋਂ ਮੈਂ ਉੱਠਦੀ ਆ, ਰਾਤ ਨੂੰ ਹੀ ਉੱਠਦਾ, ਸਿੱਧਾ ਰਸੋਈ 'ਚ ਜਾਂਦਾ, ਖੰਡ ਵਾਲਾ ਡੱਬਾ ਖੋਲ੍ਹਦਾ, ਉਹਨੂੰ ਵੀਹਦਾ, ਖਾਂਦਾ ਵੀ ਨਹੀਂ, ਢੱਕਣ ਲਾਉਂਦਾ, ਫੇਰ ਰੱਖ ਦਿੰਦਾ।
ਹਾਂ।
ਉਹ ਕਹਿੰਦੀ ਪੁੱਛ ਲਓ, ਐਡੀ ਕਿਹੜੀ ਗੱਲ ਹੈ, ਦਿਮਾਗ ਤੇ ਕਾਹਤੋਂ ਇੰਨਾ ਲੋਡ ਪਾਇਆ ਇਹਨੇ?
ਹਾਂ।
ਉਹ ਕਹਿੰਦੀ ਬੇਟਾ ਜੀ, ਵੀ ਜੇ ਕੋਈ ਗੱਲ ਆ ਸਾਨੂੰ ਦੱਸੋ। ਉਹ ਕਹਿੰਦਾ ਨਾ, ਕੋਈ ਗੱਲ ਨਹੀਂ। ਉਹ ਕਹਿੰਦੀ ਫਿਰ ਤੁਸੀਂ ਬਾਰ-ਬਾਰ ਰਸੋਈ 'ਚ ਜਾਂਦੇ ਆ, ਬਾਰ-ਬਾਰ ਖੰਡ ਚੈੱਕ ਕਰਦੇ ਆ, ਬਾਰ-ਬਾਰ ਜਾ ਕੇ ਡੱਬਾ ਖੋਲ੍ਹਦੇ ਆ, ਨਾ ਤੁਸੀਂ ਖਾਂਦੇ ਆ, ਚੱਕਰ ਕੀ ਹੈ?
ਹਾਂ।
ਉਹ ਨਹੀਂ ਕਹਿੰਦਾ ਡਾਕਟਰ ਨੇ ਕਿਹਾ ਸੀ ਵੀ ਘਰੇ ਬਾਰ-ਬਾਰ ਸ਼ੂਗਰ ਚੈੱਕ ਕਰਦਾ ਰਹੀਂ।
ਅੱਛਾ।
ਉਹ ਡਾਕਟਰ ਜਿਹੜਾ ਦੂਜਾ ਸ਼ੂਗਰ ਗਿਆ ਸੀਗਾ, ਉਹਨੇ ਆਖਣੀ ਰਸੋਈ 'ਚ ਸ਼ੂਗਰ ਚੈੱਕ ਕਰਨਾ ਆਪਾਂ ਨਾ, ਖੰਡ ਵੇਖਣੀ ਆਪਾਂ ਪੀਂਦੇ ਪੀਂਦੇ ਵੀ ਠੀਕ ਹੈ।
ਹਾਂ, ਸਹੀ ਆ।
ਤੇ ਡਾਕਟਰ ਨੂੰ ਜਾ ਕੇ ਕਹਿ ਦਿਆ ਕਰੇ ਨੈਤੀ, ਡਾਕਟਰ ਕਹਿੰਦਾ ਕਿਵੇਂ ਆ, ਘਟਿਆ ਤਾਂ ਨਹੀਂ? ਨਾ।
ਨਾ।
ਕਹਿੰਦਾ ਮਾੜਾ ਜਿਹਾ ਸੁਬਾਹ ਘਟਦਾ, ਓਨਾ ਹੀ ਪੂਰਾ ਕਰ ਦਿੰਦੇ ਘਰ ਦੇ। ਸਹੀ ਹੈ।
ਹਾਂ।
ਹਨਾ, ਵੀ ਜਿੰਨੀ ਕੁ ਖੰਡ ਕੱਢਦੇ ਓਨੀ ਕੁ ਪਾ ਦਿੰਦੇ ਉਹ ਚ ਡੱਬੇ 'ਚ, ਤੇ ਆਪਣਾ ਡੱਬਾ ਬਰਾਬਰ ਰਹਿੰਦਾ।
ਬਰਾਬਰ ਰਹਿੰਦਾ ਏ।
ਤੇ ਬਾਅਦ ਚ ਡਾਕਟਰ ਨੂੰ ਦੱਸਿਆ ਜਾ ਕੇ ਉਹਨਾਂ ਨੇ ਵੀ ਇਹ ਤਾਂ ਕਮਲਾ ਸਾਡਾ ਖੰਡ ਵਾਲਾ ਡੱਬਾ ਚੈੱਕ ਹੀ ਕਰੀ ਜਾਂਦਾ ਉਹਦੇ ਦਾ।
ਵੀ ਤੂੰ ਦੂਜੀ ਸ਼ੂਗਰ ਕੇ ਦੂਜੀ ਕਰੀ ਜਾਂਦਾ ਹੈਨਾ।
ਹਾਂ।
ਵੀ ਉਹ ਮੈਂ ਸਾਡੇ ਚਾਰ ਲਈ ਬਿਮਾਰ ਹੋ ਗਿਆ, ਅਸੀਂ ਤਾਂ ਭੱਜੇ, ਸਾਨੂੰ ਤਾਂ ਸਮਝ ਨਹੀਂ ਆਈ। ਕੋਈ ਕਹੇ ਮੀਟ ਖਵਾਤਾ ਬਿਮਾਰ ਹੋ ਗਿਆ, ਕੋਈ ਕਹੇ ਹੱਡੀ ਨਾ ਫਸ ਗਈ ਹੋਵੇ, ਕੋਈ ਕਹਿੰਦਾ ਫਲਾਨਾ ਨਾ ਹੋ ਗਿਆ ਹੋਵੇ।
ਹਾਂਜੀ।
ਉਹੀ ਗੱਲ ਵੀ ਅਸੀਂ ਜਿਵੇਂ ਮੈਂ ਬਿਮਾਰ ਹੋਇਆ ਸੀ ਦਿੱਲੀ, ਉਹੀ ਗੱਲ ਬਣ ਗਈ ਸੀ ਵੀ ਇਹ ਕੁਛ ਨਿਗਾਹ ਤਾਂ ਨਹੀਂ ਗਿਆ, ਕੁਛ ਗਲ 'ਚ ਤਾਂ ਨਹੀਂ ਫਸ ਗਿਆ, ਸਾਹ ਕਾਹਤੋਂ ਰੁਕਿਆ ਇਹਦਾ, ਇਹਦੇ ਨੱਕ 'ਚ ਫਸਿਆ ਹੋਊ ਕੁਛ, ਟਾਰਚਾਂ ਮਾਰਨ ਕੰਜਰ ਦੇ।
ਅੰਦਰ ਨਾ ਗਿਆ ਹੋਵੇ। ਹਾਂ, ਬਾਹਰ ਜਾ ਕੇ। ਹਾਂ।
ਮੈਂ ਕਿਹਾ ਨੱਕ 'ਚ ਦੱਸ ਦੇ ਮੇਰੇ ਕੀ ਰੇੜੀਆਂ ਚੱਲਦੀਆਂ ਜਿਹੜਾ ਗੱਟਾ ਡਿੱਗ ਪਿਆ ਉੱਤੋਂ ਹੈਂ।
ਸਹੀ ਗੱਲ ਹੈ ਜੀ।
ਸਭ ਇਹਦੇ ਕਲੰਨ, ਮੈਂ ਕਿਹਾ ਕਿੱਧਰ ਫਸ ਗਏ ਯਾਰ ਆਪਾਂ ਹਨਾ, ਫਸ ਹੀ ਗਏ ਸੀ ਆਪਾਂ ਵੈਸੇ।
ਹਾਂ, ਸਹੀ ਗੱਲ ਹੈ ਜੀ।
ਆਈ ਨਾ ਉਹ ਕਹਿੰਦਾ ਭੀੜ ਭੜੱਕੇ 'ਚ ਕੋਈ ਲੜਕੀ ਸੀ ਜਾ ਰਹੀ ਹੈ ਤੇ ਮੁੰਡੇ ਨੇ ਆਈ ਲਵ you ਕਹਿਤਾ ਉਹਨੂੰ।
ਅੱਛਾ ਜੀ। ਅੱਛਾ।
ਮੁੰਡਾ ਕਹਿੰਦਾ ਆਈ ਲਵ you.
ਹਾਂ।
ਉਹਨੇ ਆ ਮਾਰਿਆ ਥੱਪੜਾ, ਕੁੜੀ ਚੰਗੇ ਘਰ ਦੀ ਸੀ।
ਹਾਂ।
ਇਹ ਹਰਾਮ ਦਿਆ ਕੁੱਤਿਆ ਕੀ ਬੋਲਿਆ, ਨਾਲੇ ਰੋਈ ਜਾਂਦਾ, ਕਹਿੰਦਾ ਜਦੋਂ ਸੁਣਿਆ ਹੀ ਨਹੀਂ ਫਿਰ ਮਾਰਿਆ ਕਾਹਤੋਂ।
ਹਾਂ। ਅੱਛਾ।
ਉਹ ਕਹਿੰਦਾ ਜਦੋਂ ਤੈਨੂੰ ਸੁਣਿਆ ਹੀ ਨਹੀਂ, ਕਹਿੰਦੇ ਉਹਨੂੰ ਕਹਿੰਦੇ ਕੀ ਬੋਲਿਆ, ਕਹਿੰਦਾ ਜੇ ਤੈਨੂੰ ਸੁਣਿਆ ਹੀ ਨਹੀਂ ਤੇ ਮਾਰਿਆ ਕਿਉਂ।
ਮਾਰ ਕੇ ਕਹਿੰਦੀ ਕੀ ਬੋਲਿਆ, ਉਸ ਮੈਂ ਕੀ ਕਹਿ ਦਿੱਤਾ।
ਆ ਉਹਨੇ ਊਂ ਤੇ ਆਪਣੀ ਆਦਤ ਆ ਨਾ ਵੀ ਕੀ ਬੋਲਿਆ ਕੁੱਤਿਆ ਹਨਾ, ਕਹਿੰਦਾ ਜਦੋਂ ਤੈਨੂੰ ਸੁਣਿਆ ਹੀ ਨਹੀਂ ਫਿਰ ਮਾਰਿਆ ਕਿਉਂ।
ਹਾਂ। ਹਾਂ। ਮਾਰਿਆ ਕਾਹਤੋਂ?
ਉਹ ਕਹਿੰਦਾ ਨਹੀਂ ਸੁਣ ਗਿਆ ਮੈਨੂੰ, ਫਿਰ ਕਹਿੰਦਾ ਪੁੱਛਿਆ ਕਿਉਂ ਵੀ ਕੀ ਬੋਲਿਆ।
ਪੁੱਛਿਆ ਕਿਉਂ? ਹਾਂ।
ਇਹ ਮੈਂ ਕਿਹਾ ਵੀ ਇਹ ਤਾਂ ਪੰਜਾਬੀ ਹੈ, ਹੈਂ, ਪੰਜਾਬੀ ਨੂੰ ਜਿੱਧਰ ਨੂੰ ਮਰਜ਼ੀ ਛੇੜ ਲਾ।
ਸਹੀ ਗੱਲ ਹੈ ਜੀ। ਹਾਂ, ਇੱਕੋ ਲਾਈਨ ਦੇ ਕਈ ਕਈ ਮਤਲਬ ਨਿਕਲ ਜਾਂਦੇ ਆ।
ਹਾਂ, ਇੱਕ ਹੀ ਗੱਲ ਹੈ, ਰਿਐਕਸ਼ਨ ਹੀ ਆ ਉਹਦੇ ਗੱਲ ਦੇ, ਬਸ ਚੇਂਜ ਹੋਣੇ ਆ ਹਨਾ।
ਰਿਐਕਸ਼ਨਾਂ ਤੇ ਹੀ ਹਾਂ ਬਦਲ ਜਾਂਦੇ, ਚੇਂਜ ਹੋ ਜਾਂਦੇ। ਹਾਂ।
ਦੇਖ ਲਾ ਆਪਾਂ ਨਾਲੇ ਪਤਾ ਹੈ ਵੀ ਉਹਨੂੰ ਸੁਣ ਗਿਆ, ਨਾਲੇ ਫੇਰ ਵੀ ਮਾਰ ਕੇ ਗਿਆ ਵੀ ਕੁੱਤਿਆ ਕੀ ਬੋਲਿਆ,
ਕੀ ਬੋਲਿਆ ਕਿਉਂ ਹਾਂ, ਇਹ ਗਲਤ ਕਿਉਂ ਬੋਲਿਆ, ਇਹਦਾ ਕਹਿਣ ਦਾ ਮਤਲਬ ਇਹ ਸੀਗਾ।
ਵੀ ਕਿਉਂ ਕਿਉਂ ਬੋਲਿਆ ਐ, ਮਤਲਬ ਕਿ ਗਲਤ ਬੋਲਿਆ ਹਨਾ। ਹਾਂ ਹਾਂ, ਇਹ ਇਹਦਾ ਵੀ ਬਹੁਤ ਸੌਖੀ ਆ ਪੰਜਾਬੀ ਭਾਸ਼ਾ, ਸਰਲ ਹੈ ਬੋਲਣ 'ਚ ਵੀ ਤੇ ਸੋਹਣਾ ਵੀ ਲੱਗਦਾ ਬੰਦਾ ਬੋਲਦਾ।
ਬਿਲਕੁਲ ਜੀ।
ਕਈ ਵਾਰੀ ਰਾਜਸਥਾਨੀ ਉੱਥੇ ਬੈਠੇ ਜਿੱਦ ਕਰ ਲੈਂਦੇ, ਕਹਿਣਗੇ ਯਾਰ ਤੁਸੀਂ ਜਦੋਂ ਬੋਲਦੇ ਹੋ ਤਕੜ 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 ਤਕੜ, ਤੁਹਾਡੀ ਸਮਝ ਤਾਂ ਆਉਂਦੀ ਨਹੀਂ। ਮੈਂ ਕਿਹਾ ਸਾਲੇ ਤੁਹਾਡੇ ਨਾਲੋਂ ਤਾਂ ਬਾਹਲੀ ਤਕੜ ਤਕੜ ਘੱਟ ਆ ਸਾਡੀ, ਅਸੀਂ ਤਾਂ ਬਹੁਤ ਹੌਲੀ ਬੋਲਦੇ ਆ, ਲੰਬਾ ਬੋਲਦੇ ਆ, ਤੁਸੀਂ ਤਾਂ ਨਾਲ ਹੀ ਚੱਕੀ ਜਾਂਦੇ ਹੂੰ ਕਰੂ ਹੈ ਟਕਟੂ ਵੀ ਟਕਟੂ ਟਕਟੂ ਹੈ, ਤੁਹਾਡੇ ਤੋਂ ਹੀ ਨਹੀਂ ਪਤਾ ਲੱਗਦਾ।
ਹੂੰ। ਹਾਂ, ਸਹੀ ਗੱਲ ਹੈ ਜੀ। ਹਾਂ। ਹਾਂਜੀ।
ਇੱਕ ਮੂੰਹ ਭਰ ਲੈਂਦੇ ਗੁਟਕ ਨਾ,
ਹਾਂ।
ਉਹ ਤੇ ਮੂੰਹ ਜਿਹੜੇ ਰਹਿ ਗਏ ਬਾਬਾ, ਜਿਹੜਾ ਗੁਟਕਾ ਨਾ, ਗੁਟਕੇ ਦਾ ਆਏ ਨਹੀਂ ਹੈਗਾ, ਉਹ ਜਿਹੜਾ ਖਾਂਦੇ ਆ ਉਹ ਐ ਹਿਲਾ ਕੇ ਜੇ ਵੀ ਉਹਦਾ ਨੁਕਸਾਨ ਮੂੰਹ ਛੋਟੇ ਹੋਈ ਜਾਂਦੇ ਆ।
ਹਾਂਜੀ। ਹੂੰ। ਹਾਂ।
ਕਈਆਂ ਦੇ ਮੂੰਹ 'ਚ ਬੁਰਕੀ ਐ ਉਂਗਲ ਨਾਲ ਧੱਕਦੇ ਆ ਐ, ਛੋਟੀ ਜਿਹੀ ਤੋੜ ਕੇ ਐ ਉਂਗਲ ਨਾਲ ਇੰਨੇ ਇੰਨੇ ਮੂੰਹ ਖੁੱਲਦੇ ਆ, ਮੂੰਹ ਖੁੱਲਣੋਂ ਹਟ ਗਏ ਬਾਬਾ ਉਹਦੇ ਨਾਲ।
ਅੱਛਾ ਜੀ। ਅੱਛਾ ਜੀ। ਹੈਂ?
ਇੰਨੀ ਗੰਦੀ ਚੀਜ਼ ਆ ਉਹ, ਜਿਹਦੀ ਆਪ ਮਸ਼ਹੂਰੀ ਦੇਈ ਜਾਂਦੇ ਹੁੰਦੇ ਅਜੇ ਦੇਵਗਨ ਵਰਗੇ ਕੇਸਰੀਆ ਵਿੱਚ ਜੈਂਕੀ ਸਰਾਫ ਵਾਲਾ ਲੱਗਿਆ ਪਿਆ ਹੁੰਦਾ ਹੁਣ ਤਾਂ ਹਨਾ, ਇੱਕ ਇੱਕ ਦਾਣਾ ਕੇਸਰ ਕਾ ਸਵਾਦ।
ਲੈ। ਹਾਂ। ਹਾਂ।
ਲੈ ਵੀ ਚੰਗੇ ਕੰਮ ਲਾਉਂਦੇ ਤੁਸੀਂ, ਆਪ ਤਾਂ ਤੁਸੀਂ ਖਾਂਦੇ ਨਹੀਂ, ਚਲੋ ਮਸ਼ਹੂਰੀ ਕਾਹਤੋਂ ਦਿੰਦੇ ਤੁਸੀਂ?
ਹਾਂ, ਸਹੀ ਗੱਲ ਹੈ ਜੀ।
ਇਹ ਵੀ ਬੈਨ ਚਾਹੀਦਾ।
ਬੈਨ ਚਾਹੀਦਾ ਇਹ ਐਡਵਰਟਾਈਜ਼ਮੈਂਟ ਹੈ ਨਾ, ਜ਼ਰੂਰੀ ਕਰਨੀ ਹੈ।
ਹਾਂ, ਇਹਦਾ ਬਾਹਲੇ ਕੁੱਤੇ ਲੋਕ ਐ। ਬੀੜੀਆਂ ਤੇ ਆਪਣੇ ਬਾਬਿਆਂ ਦੀ ਫੋਟੋ ਲਾ ਲਈ ਸੀ, ਆਪਣੇ ਨਿਹੰਗ ਲਵਾ ਕੇ ਆਏ ਜਾ ਕੇ।
ਅੱਛਾ ਜੀ। ਹੈ ਲੈ।
ਹਾਂ, ਮਾਚਿਸ ਤੇ ਲਾਤੀ ਇੱਕ ਨੇ।
ਹੂੰ
ਹਾਂ, ਪਤਾ ਹੀ ਨਹੀਂ ਲੱਗਦਾ ਇਹਨਾਂ ਦਾ।
ਹੂੰ।
ਹੋਰ ਇੱਕ ਨੇ ਦੇਖਾ ਉਹ ਰੈਸਟੋਰੈਂਟ ਬਣਾਇਆ ਅੰਦਰ ਉਹਦੇ ਗੋਲਡਨ ਟੈਂਪਲ ਬਣਾਤਾ ਰੈਸਟੋਰੈਂਟ 'ਚ ਕੰਧਾਂ ਤੇ।
ਅੱਛਾ। ਲੈ, ਹੈਂ, ਉਹਦਾ ਛਾਪਾ ਮਰਵਾਤਾ ਕਿਤੇ।
ਹਾਂ, ਪੀਣੀ ਇੱਥੇ ਤੁਸੀਂ ਦਾਰੂ ਆ ਸਾਲਿਓ,
ਹਾਂ, ਦਾਰੂ ਪੀਣੀ, ਉਹ ਜਿਹਾ ਕੰਮ ਕਰਨਾ।
ਉਹਨਾਂ ਨੂੰ ਮਤਲਬ ਕੋਈ ਨਹੀਂ।
ਹਾਂ।
ਕਿਹੜਾ ਮਰਜ਼ੀ ਘਰ ਹੋਵੇ, ਮੰਦਿਰ ਹੋਵੇ, ਮਸਜਿਦ ਹੋਵੇ, ਬੀੜੀ ਉੱਥੇ ਹੀ ਰੱਖ ਲੈਂਦੇ ਉਹ ਤਾਂ।
ਹਾਂ।
ਅਸੀਂ ਭਰਾਵਾ ਕਰਾਇਆ ਜਗਰਾਤਾ ਜਦੋਂ ਇਸ਼ੂ ਹੋਇਆ, ਤੈਨੂੰ ਮੈਂ ਸਾਡੀ ਗੱਲ ਦੱਸਦਾ।
ਅੱਛਾ ਜੀ।
ਹੁਣ ਜਗਰਾਤਾ ਜਦੋਂ ਰਾਤ ਨੂੰ 12 ਕੁ ਵਜੇ ਟਿਕੇ, ਪ੍ਰਾਹੁਣਾ ਆਪਣਾ ਪਹਿਲੀ ਵਾਰ ਗਿਆ ਸੀ ਤੇ ਇਹ ਗੁੱਸੇ ਹੋ ਗਿਆ।
ਹੂੰ ਹੂੰ
ਭਾਣਜੇ ਨੂੰ ਤਾਂ ਮੇਰੇ ਨੂੰ ਪਤਾ ਸੀ ਹੁਣ ਉਹ ਸ਼ੈਤਾਨ ਆ ਹਨਾ ਵੀ ਕੀ ਕਰਦਾ ਮਾਮਾ।
ਹੂੰ।
ਮੈਂ ਨਾ ਸੇਵਾ ਕਰਨ ਲੱਗ ਗਿਆ ਉਹਨਾਂ ਦੀ, ਜਿਹੜੇ ਕੀਰਤਨ ਵਾਲੇ ਸੀ। ਜਦੋਂ ਰੁਕੇ ਰਾਤ ਨੂੰ 12 ਵਜੇ ਹਨਾ, ਨੱਚਣੋਂ ਹਟੇ, ਉਹ ਘੱਗਰੀਆਂ ਜਿਹੀਆਂ ਪਾਈਆਂ ਹੁੰਦੀਆਂ ਉਹਨਾਂ ਦੀ, ਉਹ ਆਪਦੀ ਭਾਸ਼ਾ 'ਚ ਨੱਚਦੇ ਆ ਉਹ। ਤੇ ਉਹਨਾਂ ਦੀ ਸੇਵਾ ਕਰੀ ਤੇ ਮੈਂ ਥਾਲ ਲੈ ਕੇ ਮੈਂ ਸਾਰੀ ਸੰਗਤ ਦੇ ਵਿੱਚ ਐਂ ਗੇੜਾ ਦੇਤਾ। ਪ੍ਰਾਹੁਣੇ ਦੇ ਨੇੜਿਓਂ ਆ ਕੇ ਮੁੜ ਗਿਆ ਮੈਂ ਦੋ ਵਾਰੀ।
ਹਾਂ।
ਪ੍ਰਾਹੁਣਾ ਕਹਿੰਦਾ ਚੱਲ ਆਪਾਂ ਪਈਏ ਚੱਲ ਕੇ, ਆਪਾਂ ਕਹਿੰਦਾ ਫੁੱਦੂ ਆ। ਦੋ ਵਾਰੀ ਆਪਣੇ ਨੇੜਿਓਂ ਮੁੜ ਗਿਆ, ਕਹਿੰਦਾ ਆਪਣੇ ਕੋਲੇ ਨਹੀਂ ਆਉਂਦਾ ਥਾਲ ਲੈ ਕੇ, ਅਸੀਂ ਏਡੇ ਹੀ ਮਾੜੇ ਆ, ਕਹਿੰਦਾ ਧੋਤੀਆਂ ਵਾਲਿਆਂ ਨਾਲੋਂ ਮਾੜੇ ਆ ਅਸੀਂ। ਉਹ ਕਹਿੰਦਾ ਮਾਮਾ ਇਹਨੂੰ ਡੈਡੀ ਨੂੰ ਲਿਆ ਕੇ ਦੇ, ਗੁੱਸੇ ਹੋਇਆ ਬੈਠਾ। ਮੈਂ ਕਿਹਾ ਲੈ ਜਾਓ। ਮੈਂ ਨੇੜੇ ਕੋ ਗੁੱਸੇ ਉਹ ਨਹੀਂ ਪਤਾ। ਮੈਂ ਕਿਹਾ ਤੂੰ ਵੀ ਸਮਝਿਆ ਸੀ, ਤੂੰ ਦੱਸ ਕਿ ਮੈਂ ਕੀ ਲਈ ਫਿਰਦਾ ਸੀ ਰਾਤ ਨੂੰ ਭਜਣੀਆਂ ਵਾਸਤੇ ਬੀੜੀਆਂ।
ਬੀੜੀਆਂ।
ਉਹ ਕੀਰਤਨ ਬੰਦ ਕਰਤਾ ਉਹਨਾਂ ਨੇ, ਫਿਰ ਉਹ ਸਾਹ ਲੈਂਦੇ, ਬੀੜੀ ਬੂੜੀ ਪੀਂਦੇ ਆ।
ਹੈਂ,
ਬੀੜੀ ਬੂੜੀ ਪੀ ਕੇ ਫੇਰ ਚੱਕ ਦਿੰਦੇ ਕੀਰਤਨ।
ਬਾਹਲੀਆਂ ਪੀਂਦੇ ਬਾਬਾ ਉਧਰ ਤਾਂ ਹਨਾ, ਬਾਹਲੀ ਗੱਲ ਹੈ।
ਹਾਂ, ਮੰਦਰ 'ਚ ਹੀ ਪੀ ਜਾਂਦੇ ਆ। ਹਾਂ, ਵੱਡੀ ਗੱਲ ਤਾਂ ਇਹ ਆ।
ਲੈ। ਹਾਂ, ਉੱਥੇ ਧਾਰਮਿਕ ਸਥਾਨ ਤੇ ਹਨਾ।
ਹਾਂ, ਪ੍ਰਾਹੁਣਾ ਸਾਡਾ ਭੈੜਾ ਝਾਕੇ ਮੇਰੇ ਲੱਗਾ, ਚੱਲ ਸਾਲਾ ਕੀ ਵੰਡੀ ਜਾਂਦਾ।
ਹਾਂ।
ਮੈਂ ਕਹਿੰਦਾ ਤੂੰ ਗੁੱਸੇ ਕਾਹਤੋਂ ਹੋ ਗਿਆ ਸੀ?
ਹਾਂ,
ਉਦੋਂ ਮੈਂ ਕਲੀਰ ਜੇ ਪੁੰਦਾ ਸੀ। ਮੈਂ ਕਿਹਾ ਤੈਨੂੰ ਆਇਆ ਵੀ ਮੈਨੂੰ ਨਹੀਂ ਦਿੰਦਾ।
ਉਹਨੂੰ ਆਇਆ ਕੀ ਪਤਾ ਕੜਾਹ ਆ ਗਿਆ।
ਹਾਂ, ਮੈਂ ਕਿਹਾ ਉਹਨੇ ਕਹਿਣਾ ਖਨੀ ਕਿਹੜਾ ਪਨੀਰ ਲਈ ਫਿਰਦਾ, ਪਰਾ ਪਰਾ ਹੀ ਹੈ ਨਾ।
ਹਾਂ।
ਬਾਬਾ ਬਾਹਲੇ ਲੋਕ ਹੋਰ ਹਿਸਾਬ ਦੇ ਆ ਯਾਰ, ਬਾਹਲੀ ਤੰਗੀ ਦੇ ਦਿਨ ਕੱਟਦੇ ਆ ਬਾਬਾ।
ਹਾਂਜੀ। ਅੱਛਾ ਜੀ।
ਹਾਂ, ਜਦੋਂ ਉੱਥੇ ਵਿਆਹ ਵੂਹ ਕਰਦੇ ਆ ਬਾਹਲੇ ਔਖੇ। ਆਪਣੇ ਬੰਦੇ ਨੇ ਵਿਆਹ ਕੀਤਾ, ਜਮਾ ਸੱਚੀ ਗੱਲ ਆ ਉਹ।
ਹਾਂ।
ਬਰਾਤ ਜਾਣੀ ਸੀ ਇਧਰੋਂ ਤੇ ਅਸੀਂ ਗਏ ਸਬਜ਼ੀਆਂ ਲੈਣ।
ਅੱਛਾ ਜੀ। ਅੱਛਾ ਜੀ।
ਮੈਨੂੰ ਕਹਿੰਦਾ ਪਨੀਰ ਫੜ ਲਿਆ।
ਹਾਂ।
ਮੈਂ ਕਿਹਾ ਕਿੰਨਾ ਲਿਆਵਾਂ? ਕਹਿੰਦਾ ਕਿਲੋ ਫੜ ਲਈ।
ਅੱਛਾ।
ਮੈਂ ਕਿਹਾ ਕਿਲੋ?
ਵਿਆਹ ਚ ਕਿਲੋ?
ਕਹਿੰਦਾ ਆਪਾਂ ਵੀ ਖਾਵਾਂਗੇ, ਆਪਾਂ ਘਰ ਵਾਲੇ ਵੀ ਮਟਰ ਪਨੀਰ ਹੀ ਖਾਵਾਂਗੇ।
ਹੂੰ। ਲੈ
ਕਹਿੰਦਾ ਬਰਾਤ ਵਾਲਿਆਂ ਨੂੰ ਇਕੱਲਿਆਂ ਨੂੰ ਥੋੜੀ ਦੇਵਾਂਗੇ।
ਲੈ।
ਮੈਂ ਉਹਨੂੰ ਐ ਲੱਗਾ ਵੀ ਕਿਲੋ ਬਾਹਲਾ ਹੈ।
ਹਾਂ
ਗਾਂਹ ਮੈਂ ਉਹਦੇ ਕੋਲੇ ਗਿਆ, ਉਹ ਕਹਿੰਦਾ ਆਪਣੇ ਕੋਲੇ ਤਾਂ ਅੱਧਾ ਕਿਲੋ ਆ।
ਹਾਂ।
ਇੱਕ ਕਹਿੰਦਾ ਮੇਰੇ ਕੋਲੇ ਪਾਈਆ ਕੁ। ਮੈਂ ਕਿਹਾ ਤਿੰਨ ਕੁ ਪਾਈਆ ਮਿਲਦਾ, ਇੱਕ ਕੋਲੇ ਅੱਧਾ ਕਿਲੋ, ਇੱਕ ਕੋਲੇ ਪਾਈਆ ਕੁ।
ਅੱਛਾ ਜੀ।
ਕਹਿੰਦਾ ਇੱਕ ਕੋਲੇ ਅੱਧਾ ਕਿਲੋ ਲਿਆ ਬਹੁਤ ਆ, ਤਿੰਨ ਪਾਈਆ ਵਾਧੂ ਆ। ਕਹਿੰਦਾ ਉਹਦਾ ਕਿਲੋ ਤਾਂ ਜ਼ਿਆਦੇ ਸੀ।
ਹਾਂ।
ਉਹਦਾ ਐਵੇਂ ਹੈਗਾ ਕਿ ਪੀਸ ਜੇ ਸਿੱਟਣਾ ਹੁੰਦਾ ਵਿੱਚ, ਉਹਦਾ ਕੀ ਹੁੰਦਾ ਕਹਿੰਦਾ ਮਟਰਾਂ ਦੇ।
ਅੱਛਾ ਬਾਬਾ ਯਾਰ।
ਹਾਂ, ਮੈਂ ਕਿਹਾ ਫਿਰ ਐਂ ਕਰਕੇ, ਮੈਂ ਕਿਹਾ ਊਂ ਰੱਖ ਲੈਂਦੇ ਆ ਪਾਸੇ ਕੱਟ ਕੇ।
ਲੈ। ਹਾਂ
ਜਦੋਂ ਮੈਂ ਕਿਹਾ ਮਟਰ ਪਾ ਤੇ ਨਾਲ ਇੱਕ ਸਿੱਟਤਾ ਵਿੱਚ ਟੰਬਕ ਵੀ ਪਨੀਰ ਆ ਗਿਆ ਓਏ।
ਹਾਂ। ਪਨੀਰ, ਮਟਰ ਪਨੀਰ ਆ ਗਿਆ ਵੀ ਓਏ।
ਹਾਂ, ਪਨੀਰ ਵਾਲਾ ਮਗਰ ਛੱਡ ਦਿੰਦੇ ਆ ਇੱਕ, ਆਵੇ ਮਟਰ,
ਹਾਂ ਹਾਂ ਹਾਂ।
ਆ ਚੱਕ ਪਨੀਰ, ਮਟਰ ਪਨੀਰ ਹੈ।
ਆ ਚੱਕ। ਸਹੀ ਗੱਲ ਆ ਜੀ।
ਉਹ ਪੌਣਾ ਕਿਲੋ ਦੀ ਬਚਾ ਕੇ ਕੰਜਰ ਦੇ।
ਲੈ।
ਹਾਂ।
ਹੈਂ, ਨਾਲੇ ਬਾਬਾ ਕਈ ਉਧਰ ਪੈਸੇ ਪਾਉਂਦੇ ਝੋਲੀ 'ਚ, ਕਈ ਅਮੀਰ ਬਹੁਤ ਆ।
ਉਹ ਇੱਧਰ ਨੂੰ ਪਾਉਂਦੇ ਆ।
ਅੱਛਾ, ਉਹ ਹੋਰ ਸਾਈਡ ਆ।
ਹਾਂ, ਅੱਡੋ ਅੱਡੀ ਆ, ਅੱਡੋ ਅੱਡੀ ਆ ਬਾਬਾ, ਰਾਜਸਥਾਨ ਕਿਹੜਾ ਛੋਟਾ ਹੈ।
ਆ ਅੱਡੋ ਅੱਡੀ ਕਮਿਊਨਿਟੀ ਆ, ਬਹੁਤ ਵੱਡਾ ਰਾਜਸਥਾਨ ਆ ਜੀ। ਸਹੀ ਗੱਲ ਹੈ ਜੀ, ਉਹ ਕਹਿੰਦੇ ਸੀ ਨਾ ਪਦਮਪੁਰ ਵਾਲੇ, ਉਹ ਰਾਏ ਸਿੰਘ ਨਗਰ ਵਾਲੇ ਕਹਿੰਦੇ ਸਾਡੇ ਕੋਲੇ ਆ ਕੇ ਕਹਿੰਦੇ ਆ ਤੁਹਾਡੇ ਤਾਂ ਫਿਰ ਡੋਡੇ ਅਫੀਮ ਬਹੁਤ ਹੋਣਗੇ, ਉਹ ਕਹਿੰਦੇ ਸਾਡੇ ਨਹੀਂ ਭਰਾਵਾ।
ਹਾਂ, ਉਹ ਸਾਨੂੰ ਹੀ ਕਹੀ ਜਾਣਗੇ ਸਾਡੇ ਰਿਸ਼ਤੇਦਾਰ। ਗੁਰਮੀਤ ਕਹਿੰਦਾ ਕਿ ਤੁਸੀਂ ਤਾਂ ਰੱਬ ਦੀਆਂ ਜੜ੍ਹਾਂ 'ਚ ਬੈਠੇ ਆ।
ਹਾਂ।
ਕਹਿੰਦਾ ਆ ਬੈਠੇ ਆ ਗੰਗਾ ਨਗਰ ਤੋਂ 40 ਕਿਲੋਮੀਟਰ 50 ਤੇ, ਕਹਿੰਦਾ ਇਹਨੂੰ ਰੱਬ ਦੀਆਂ ਜੜ੍ਹਾਂ ਹੀ ਦੱਸਦੇ ਆ, ਹੈਨਾ?
ਦੱਸਦੇ ਆ।
ਤੇ ਗੰਗਾ ਨਗਰ ਦੱਸਦੇ ਤੋਂ ਆਪਣੇ ਮੋਗੇ ਤੋਂ 100 ਕਿਲੋਮੀਟਰ ਗੰਗਾ ਨਗਰ ਆ।
ਹਾਂ, ਇਹ ਤਾਂ ਬਹੁਤ,
ਯਾਰ ਕਿਹੜੀਆਂ ਰੱਬ ਦੀਆਂ ਜੜ੍ਹਾਂ ਇਹ?
ਹਾਂ, ਨਾਲੇ ਇਹ ਤਾਂ ਸਾਰਾ ਏਰੀਆ ਬਾਬਾ ਜੀ ਪੰਜਾਬ ਦਾ ਹੀ ਆ, ਪੰਜਾਬ ਹੀ ਆ।
ਬਿਲਕੁਲ ਪੰਜਾਬ ਹੈ। ਪਦਮਪੁਰ, ਗੈਸਮਪੁਰਾ, ਰਾਏ ਸਿੰਘ ਨਗਰ, ਕਰਨਪੁਰ, ਇਹ ਆਪਣਾ ਨੂਪਗੜ੍ਹ, ਘੜਸਾਣਾ, ਸੂਰਤਗੜ੍ਹ ਪੰਜਾਬ ਹੈ,
ਪੰਜਾਬ ਆ, ਪੰਜਾਬੀ ਰਹਿੰਦੇ ਆ ਸਾਰੇ।
ਬਿਲਕੁਲ ਪੰਜਾਬੀ ਹੈ। ਤੇ ਗੰਗਾ ਨਗਰ ਤਾਂ ਆਪਣਾ ਹੀ ਆ, ਕੋਈ ਮਤਲਬ ਹੀ ਨਹੀਂ। ਠੀਕ ਹੈ, ਉਧਰੋਂ ਡੱਬਵਾਲੀ ਹਰਿਆਣੇ 'ਚ ਕਹਿ ਦਿੰਦੇ ਆਪਾਂ, ਅੱਧੀ ਹਰਿਆਣੇ 'ਚ ਅੱਧੀ ਪੰਜਾਬ 'ਚ ਹੈ।
ਹਾਂ
ਇੱਕ ਬੱਸ ਸਟੈਂਡ ਹਰਿਆਣੇ 'ਚ, ਇੱਕ ਪੰਜਾਬ 'ਚ ਹੈ।
ਹਾਂ।
ਡੱਬਵਾਲੀ ਸ਼ਹਿਰ ਵੰਡਿਆ ਗਿਆ ਅੱਧਾ ਅੱਧਾ।
ਹਾਂ, ਸੈਂਟਰ ਚ ਹਾਂ।
ਹਾਂ, ਤੇ ਪਰ ਹੈ ਤਾਂ ਪੰਜਾਬੀ ਬੋਲੀ ਹੈ,
ਇਹ ਤਾਂ ਪੰਜਾਬੀ ਹੈ ਜੀ। ਹਾਂ।
ਪਰ ਡਾਕਟਰ ਹੈ ਨਹੀਂ।
ਹੈ ਹੈ।
ਮੈਂ ਤਾਂ ਬਹੁਤ ਵੰਡਿਆ ਕਰੂੰਗਾ, ਡਾਕਟਰ ਹੈ ਨਹੀਂ ਉੱਥੇ।
ਅੱਛਾ ਜੀ। ਲੈ, ਟੌਪ ਵਾਲੀ ਚ।
ਹਾਂ, ਪਰ ਇੱਕ ਚੀਜ਼ ਮੈਂ ਹੋਰ ਸੋਚਦਾ ਹੁੰਨਾ ਵੀ ਰੱਬ ਨੇ ਆਪਾਂ ਨੂੰ ਵੈਸੇ ਬਹੁਤ ਕੁਝ ਦਿੱਤਾ ਯਾਰ, ਬੜਾ ਕੁਝ ਦਿੱਤਾ ਆਪਾਂ ਨੂੰ।
ਹੂੰ ਹੂੰ।
ਪੁੱਛ ਕਿਵੇਂ?
ਕਿਵੇਂ ਜੀ?
ਆਪਾਂ ਜਿਵੇਂ ਹੁਣ ਪਾਕਿਸਤਾਨ ਵਾਲੇ ਹੋ ਗਏ, ਆਪਾਂ ਹੋ ਗਏ, ਸਾਰਿਆਂ ਦੇ ਆਪਣੇ ਚਿਹਰੇ ਰਲਦੇ ਕਿਸੇ ਦੇ ਇੱਕ ਦੂਜੇ ਨਾਲ?
ਨਹੀਂ ਜੀ, ਅਲੱਗ ਅਲੱਗ ਹੁੰਦੇ ਆ।
ਨਹੀਂ ਨਾ, ਅਲੱਗ ਅਲੱਗ ਆ, ਕਿਉਂਕਿ ਆਪਾਂ ਨੂੰ ਵਿਹਲੇ ਟਾਈਮ ਬੈਠ ਕੇ ਬਣਾਇਆ ਪ੍ਰਮਾਤਮਾ ਨੇ ਪੂਰੇ ਸ਼ੌਂਕ ਨਾਲ।
ਹਾਂ
ਹੁਣ ਆਹ ਚੀਨ ਵਾਲੇ ਹੋ ਗਏ, ਭੂਟਾਨ ਵਾਲੇ ਹੋ ਗਏ, ਨੇਪਾਲ ਵਾਲੇ ਹੋ ਗਏ, ਭਗਵਾਨ ਕੋਲੇ ਆਪਦੇ ਕੋਲੇ ਟਾਈਮ ਹੈ ਨਹੀਂ ਸੀ, ਉਹਨੇ ਇੱਕ ਇੱਕ ਕੱਢ ਕੇ ਤੇ ਜਿਹੜੇ ਪਾਸੇ ਬੰਦੇ ਰੱਖੇ ਸੀ ਉਹਨਾਂ ਕਹਿੰਦਾ ਫੋਟੋ ਕਾਪੀਆਂ ਕੱਢ ਦਿਓ।
ਹਾਂ ਹਾਂ, ਸਹੀ ਗੱਲ ਆ ਬਾਬਾ, ਬਿਲਕੁਲ ਸਹੀ ਗੱਲ ਆ ਜੀ।
ਸਾਰੇ ਹੀ ਸਾਲੇ ਸੁੱਜੀਆਂ ਜਿਹੀਆਂ ਅੱਖਾਂ ਵਾਲੇ ਕੱਢਤੇ ਇੱਕੋ ਜਿਹੇ, ਹਨਾ?
ਉਹਨਾਂ ਦੇ ਅੱਖ, ਮੂੰਹ, ਨੱਕ ਇੱਕੋ ਜਿਹੇ ਹੁੰਦੇ ਆ।
ਪਤਾ ਹੀ ਨਹੀਂ ਲੱਗਦਾ ਕਿਹੜੇ ਨੂੰ ਮਿਲੇ ਸੀ ਤੇ ਕਿਹੜੇ ਨੂੰ ਮਿਲਣਾ।
ਹਾਂ, ਬਹੁਤ ਘੱਟ ਫਰਕ ਹੁੰਦਾ ਜੀ ਉਹਨਾਂ ਦੇ।
ਹਾਂ,
ਬੜਾ ਘੱਟ ਚਿਹਰਿਆਂ ਦਾ ਬੜਾ ਹੀ ਘੱਟ ਫਰਕ ਹੁੰਦਾ, ਇੱਕੋ ਜਿਹੇ ਹੁੰਦੇ ਆ ਜੀ। ਤਾਂ ਸਰੀਰ ਵੀ ਮਾੜਾ ਮੋਟਾ ਫਰਕ ਪੈਂਦਾ ਸਰੀਰਾਂ ਦਾ ਹੀ।
ਬਾਕੀ ਤਾਂ ਸਾਰੇ ਇੱਕ ਹੀ ਆ।
ਹਾਂ, ਕੋਈ ਐਂ ਚੁੱਚਾ ਲੰਘ ਗਿਆ, ਕੋਈ ਨੀਵਾਂ ਰਹਿ ਗਿਆ।
ਮੈਂ ਕਿਹਾ ਪਲਵੀਨ ਵਾਲੇ ਵੀ ਆਈ ਆ, ਉੱਥੇ ਵੀ ਉਹਨੇ ਕਹਿੰਦਾ ਫੋਟੋ ਕਾਪੀ ਮਾਰ ਦਿਓ, ਜ਼ਰੋਕਸ ਕਰ ਦਿਓ, ਮੈਂ ਚੱਲਿਆ।
ਹਾਂਜੀ। ਹਾਂ
ਨਹੀਂ, ਆਪਣੇ ਤੇ ਤਾਂ ਲਾਏ 10 ਮਿੰਟ ਉਹਨੇ।
ਸਹੀ ਗੱਲ ਹੈ।
ਉਹਨਾਂ ਤੇ ਨਹੀਂ ਲਾਏ।
ਬਹੁਤ ਫਰਕ ਹੁੰਦਾ ਜੀ ਹਰ ਇੱਕ ਬੰਦੇ 'ਚ।
ਜਿਵੇਂ ਮਾਸਟਰ ਨੇ ਕਹਿੰਦਾ ਬੱਚੇ ਨੂੰ ਸਵਾਲ ਪੁੱਛ ਲਿਆ, ਕਹਿੰਦਾ ਬੱਚੇ ਖੜਾ ਹੋ, ਮੱਝ ਕਹਿੰਦਾ ਪੂਛ ਕਿਉਂ ਹਿਲਾਉਂਦੀ ਹੈ? ਕਹਿੰਦਾ ਜੀ ਹੌਲੀ ਹੁੰਦੀ ਹੈ, ਪੂਛ ਤਾਂ ਹਿਲਾਉਂਦੀ ਹੈ। ਕਹਿੰਦਾ ਪੂਛ ਤੋਂ ਮੱਝ ਹਿੱਲਣੀ ਨਹੀਂ।
ਲੈ।
ਕਹਿੰਦਾ ਨਹੀਂ, ਪੂਛ ਵੀ ਮੱਝ ਨੂੰ ਹਿਲਾ ਦੇਵੇ।
ਜਵਾਬ ਵੇਖੋ ਉਹਦਾ।
ਕਹਿੰਦਾ ਵੀ ਪੂਛ ਹੌਲੀ ਹੁੰਦੀ ਕਰਕੇ ਤਾਂ ਹਿਲਾਉਂਦੀ ਹੈ।
ਤਾਂ ਹਿਲਾਉਂਦੀ ਹੈ।
ਜੇ ਪੂਛ ਭਾਰੀ ਹੋਵੇ, ਕਹਿੰਦਾ ਫਿਰ ਮੱਝ ਹਿਲਾਊਗੀ ਪੂਛ। ਉਹ ਕਹਿੰਦਾ ਬਹਿ ਜਾ ਸਾਲਾ, ਕਹਿੰਦਾ ਕਿਹੜੇ ਪਿੰਡੋਂ ਆਇਆ ਤੂੰ?
ਉਹ ਬਾਬਾ ਜੀਨੀਅਸ ਬਣੂਗਾ, ਇਹ ਜਿਹੇ ਜਵਾਕ ਜੀਨੀਅਸ ਬਣ ਜਾਂਦੇ।
ਦਿਮਾਗ ਬੜਾ ਜਵਾਕਾਂ 'ਚ।
ਹਾਂ।
ਹਾਂ।
ਉਹ ਕਹਿੰਦਾ ਵੀ ਪੂਛ ਮੱਝ ਹਿਲਾਉਂਦੀ ਆ।
ਹਾਂ।
ਹਾਂ, ਹਨਾ, ਮੱਝ ਹਿਲਾਉਂਦੀ ਆ।
ਬਾਬਾ, ਮੇਰੀ ਗੱਲ ਸੁਣ, ਆਪਾਂ ਹੁਣ ਰਾਜਸਥਾਨ ਦਾ ਤੇ ਪੰਜਾਬ ਦਾ ਇੱਥੋਂ ਦਾ ਅੰਤਰ ਹੀ ਕਿੰਨਾ ਦੇਖਿਆ।
ਹਾਂ।
ਉੱਥੇ ਜਾ ਕੇ ਆਪਣਾ ਜੀ ਲੱਗਣੋਂ ਹਟ ਗਿਆ ਸੀ, ਗਰਮੀ ਹੋ ਗਈ।
ਹਾਂਜੀ।
ਪਰ ਉੱਥੇ ਉਹਨਾਂ ਦੇ ਸੋਲਰ ਲੱਗੇ ਪਏ ਆ।
ਹਾਂ, ਬਹੁਤ ਸੋਲਰ ਲੱਗੇ।
ਬਿੱਲ ਨਹੀਂ ਭਰਨਾ, ਉਹ ਕਹਿੰਦੇ ਸੋਲਰ ਚੱਲਦੇ ਆ ਸਾਡੇ ਤਾਂ।
ਬਿਲਕੁਲ ਜੀ, ਸੋਲਰ।
ਵਾਸੀ ਉਹਨਾਂ ਨੇ ਦੋਨੇ ਭਰਾ ਕੋਠੀਆਂ ਪਾਈ ਜਾਂਦੇ ਆ ਹਨਾ ਸਟਾਰ ਸਿਟੀ 'ਚ।
ਹਾਂ।
ਪਰ ਉਹ ਉੱਥੇ ਸਾਰਿਆਂ ਦੇ ਸਟਾਰ ਕਲੋਨੀ ਦੇ ਵਿੱਚ ਉਹਨਾਂ ਦੇ ਸੋਲਰ ਲੱਗੇ ਆ।
ਹਾਂ, ਸੋਲਰ ਲੱਗੇ।
ਦੇਖ ਲੈ ਯਾਰ।
ਸਹੀ ਗੱਲ।
ਸਾਡੇ ਬੰਦਿਆਂ ਦੀ ਫੁੱਲ ਚੜ੍ਹਾਈ ਹੈ ਜੀ ਉੱਥੇ।
ਹਾਂ।
ਫੁੱਲ ਰੇਟ ਹੈ ਪੈਲੀ ਦਾ।
ਹਾਂ।
ਜਾਣੀ ਇਹ ਨਹੀਂ ਹੈਗਾ ਕਰੋੜ, ਸਵਾ ਸਵਾ ਕਰੋੜ ਨੂੰ ਪਹੁੰਚਿਆ ਪਿਆ ਕਿੱਲਾ।
ਹਾਂ ਬਾਬਾ, ਉੱਧਰ ਇੱਥੋਂ ਤੱਕ ਤਾਂ ਫਸਲਾਂ ਜਿੱਧਰ ਆਪਾਂ ਗਏ ਸੀ ਆਮ ਹੀ ਹੁੰਦੀਆਂ ਸਾਰਾ।
ਪਾਣੀ ਉੱਪਰ ਆ ਗਿਆ। ਉਹ ਕਹਿੰਦੇ ਤੁਹਾਡਾ ਜਿਹੜਾ ਆਹ ਆਪਣਾ ਦਰਿਆ, ਇਹ ਦਰਿਆ ਦਾ ਜਿਹੜਾ ਥੱਲੇ ਵਾਲਾ ਪੱਤਣ ਹੈ, ਉਹ ਐਂ ਨੂੰ ਵੱਜਿਆ।
ਹਾਂਜੀ। ਹਾਂਜੀ। ਹਾਂ, ਸਾਰਾ।
ਰਾਜਸਥਾਨ ਵੱਲ ਨੂੰ।
ਹਾਂ।
ਉਧਰ ਨੂੰ ਪਾਣੀ ਤਾਂ ਆ ਗਿਆ, ਆਪਣੇ ਵਾਲਾ ਠਾਂ ਚਲਿਆ ਗਿਆ।
ਹਾਂ, ਚਲਿਆ ਗਿਆ।
ਹਿਸਾਬ ਲਾ ਲਓ ਤੁਸੀਂ। ਤੇ ਬੋਰ ਫੇਰ ਵੀ ਆਪਣੇ ਨਾਲੋਂ ਘੱਟ ਆ। ਪਾਣੀ ਦੀ ਵਰਤੋਂ ਆਪਣੇ ਨਾਲੋਂ ਘੱਟ ਆ।
ਬਿਲਕੁਲ, ਬਹੁਤ ਘੱਟ ਆ ਜੀ। ਸਹੀ ਗੱਲ।
ਅਸੀਂ 1 ਮਿੰਟ ਵੀ ਬੰਦ ਨਹੀਂ ਹੋਣ ਦੇਣੇ, ਹੁਣ ਚੱਲ ਪੈਣਗੇ। ਪਤਾ ਨਹੀਂ ਪਾਣੀ ਨਿਕਲੀ ਕਿੱਥੋਂ ਆਉਂਦਾ ਇੰਨਾ, ਮੇਰੀ ਤਾਂ ਸਮਝੋਂ ਪਰੇ ਆ ਗੱਲ, ਬਾਬੇ ਦੀ ਕਿਰਪਾ ਹੈ ਜੇ। ਤੇ ਪਰ ਜਿਹੜੇ ਸਾਡੇ ਹਾਲਾਤ ਆ, ਅਸੀਂ ਹੋਰ ਤਾਂ ਕੁਛ ਲਾਉਣਾ ਹੀ ਨਹੀਂ। ਜੇ ਲਾਉਣੀ ਤਾਂ ਇੱਕ ਚੀਜ਼ ਹੀ ਲਾਉਣੀ ਹੈ। ਹੈਂ, ਜਿਵੇਂ ਹੁਣ ਲਸਣ ਆ, ਉੱਥੇ ਲਾਉਂਦੇ ਆ, ਆਹ ਧਰਮਕੋਟ ਵਾਲੇ 8-8 ਲੱਖ ਦਾ ਵੀ ਲਸਣ ਕੱਢਿਆ ਉਹਨਾਂ ਨੇ ਕਿੱਲੇ ਚੋਂ, 8-8 ਲੱਖ ਦਾ।
ਤੇ ਕਿੰਨੀ ਆਮਦਨ ਆ ਬਾਬਾ ਜੀ?
ਮਰਦਾ ਡਿੱਗਦਾ ਵੀ 2-2.5 ਲੱਖ ਦਾ ਵੀਰੇ।
ਲੈ।
ਹਾਂ।
ਬਹੁਤ ਆਮਦਨ ਆ ਜੀ।
ਪਿਆਜ਼ ਕਿੰਨਾ ਮਹਿੰਗਾ ਹੈ, ਲਾ ਸਕਦੇ ਹਾਂ ਅਸੀਂ, ਕੇਲੇ ਲਾ ਸਕਦੇ ਹਾਂ ਅਸੀਂ, ਕਿਤੋਂ ਲਿਆਉਣ ਦੀ ਲੋੜ ਨਹੀਂ।
ਹਾਂ, ਬਿਲਕੁਲ।
ਕੇਲੇ ਵਾਧੂ ਹੋਣਗੇ, ਅਨਾਰ ਵਾਧੂ ਹੋਣਗੇ ਸਾਡੇ, ਅਮਰੂਦ ਵਾਧੂ ਹੁੰਦੇ ਸਾਡੇ, ਕਿੰਨੂ ਵਾਧੂ ਹੁੰਦੇ ਸਾਡੇ।
ਹਾਂ।
ਬਾਗ ਲਾ ਸਕਦੇ ਹਾਂ ਅਸੀਂ, ਸਬਜ਼ੀਆਂ ਲਾ ਸਕਦੇ ਹਾਂ ਅਸੀਂ।
ਹਾਂ, ਸਾਰਾ ਕੁਝ ਪੈਦਾ ਤਾਂ ਹੋਊਗਾ ਬਾਬਾ ਜੀ, ਇੰਨੀ ਵਧੀਆ ਧਰਤੀ ਆ।
ਯਾਰ, ਬਦਲਣਾ ਤਾਂ ਪੈਣਾ ਸਾਨੂੰ।
ਪੈਣਾ, ਪੈਣਾ ਜੀ, ਬਿਲਕੁਲ ਪੈਣਾ ਜੀ।
ਪਹਿਲਾਂ ਵੀ ਤਾਂ ਸਾਡੇ ਬਜ਼ੁਰਗ ਹੀ ਸੀ, ਉਹ ਕਣਕਾਂ ਖਾਂਦੇ ਹੀ ਨਹੀਂ ਸੀ, ਬਾਜਰੇ ਖਾਂਦੇ ਸੀ, ਮੱਕੀ ਖਾਂਦੇ ਸੀ, ਜਵਾਰ ਖਾਂਦੇ ਸੀ।
ਹਾਂ।
ਮਤਲਬ ਹੀ ਕੋਈ ਨਹੀਂ ਸੀ ਇਹੋ ਜਿਹੀਆਂ ਚੀਜ਼ਾਂ ਖਾਣੀਆਂ।
ਸਹੀ ਗੱਲ ਹੈ ਜੀ।
ਅਸੀਂ ਆਪ ਜਵਾਰ ਦੇ ਫੱਕੇ ਮਾਰਦੇ ਰਹੇ ਹਾਂ, ਲੈ ਛੱਲੀਆਂ ਕੱਢ ਕੇ ਉਹਦੇ ਦਾਣੇ ਖਾਂਦੇ ਰਹੇ ਹਾਂ ਆ ਕੇ ਸਕੂਲੋਂ।
ਲੈ।
ਭੁੰਨ ਭੁੰਨ ਖਾਂਦੇ ਰਹੇ ਹਾਂ।
ਹਾਂ।
ਕਣਕ ਦਾ ਅਨਸਰ ਦੇ ਨੂੰ ਕਣਕ ਦੇ ਤਾਂ ਲੱਡੂ ਬਣਾ ਲੈਂਦੇ ਗੁੜ ਪਾ ਕੇ, ਉਹ ਖਾਂਦੇ ਸੀ।
ਹਾਂ।
ਬਾਜਰਾ ਮੱਕੀ ਖਾਂਦੇ ਸੀ ਜ਼ਿਆਦੇ।
ਹਾਂ, ਜਾਂ ਕਹਿੰਦੇ ਆਏ ਗਏ ਤੇ ਰੋਟੀ ਲਾਈ ਜਾਂਦੀ ਸੀ ਕਣਕ ਦੀ, ਹਨਾ ਵੀ ਕਣਕ।
ਹਾਂ, ਖੰਡ ਆਏ ਗਏ ਤੋਂ ਮਿਲਦੀ ਸੀ ਚਾਹ।
ਲੈ।
ਖੰਡ ਵਾਲੀ ਚਾਹ ਨਹੀਂ ਮਿਲਦੀ ਕਿਸੇ ਨੂੰ ਵੀ, ਜਦੋਂ ਕਿਤੇ ਆਇਆ ਗਿਆ ਉਦੋਂ ਮਿਲਣੀ ਆ।
ਹਾਂ, ਗੁੜ ਸ਼ੱਕਰ ਹੀ ਚੱਲਦਾ ਜੀ।
ਹਾਂ, ਤੇ ਰੋਟੀ ਨਹੀਂ ਮਿਲਦੀ ਸੀ ਕਣਕ ਦੀ, ਆਏ ਗਏ ਤੋਂ ਮਿਲਦੀ ਸੀ।
ਹੈਂ।
ਕਣਕ ਦਾ ਫੁਲਕਾ ਲਾਓ, ਪ੍ਰਾਹੁਣਾ ਆਇਆ।
ਲੈ। ਹਾਂ।
ਠੀਕ ਹੈ, ਕੱਚ ਦਾ ਗਲਾਸ ਨਹੀਂ ਮਿਲਦਾ ਸੀ, ਉਹ ਆਏ ਗਏ ਵੇਲੇ ਲਾਉਣੀਆਂ ਸੀ ਬੁੜੀਆਂ, ਹੁੰਦਾ ਆਹੀ ਸੀ ਜਿਹੜਾ ਦੋਹਾਂ ਵਾਲਾ।
ਹਾਂ। ਹਾਂ ਜੀ, ਚੋਣਾ ਬੱਸ ਅੱਡਿਆਂ 'ਚ ਚਾਹ ਵੇਚਦੇ ਫਿਰਦੇ ਹੁੰਦੇ ਆ।
ਹਾਂ, ਇਹ ਸਿੱਧਾ ਹੀ ਗਲਾਸ ਪਿਆ ਹੁੰਦਾ ਆਪਣੇ ਘਰੇ ਕੱਚ ਦਾ, ਜਾਂ ਬਾਹਲੇ ਤੋਂ ਬਾਹਲਾ ਕਿਸੇ ਦੇ ਬਾਹਲਾ ਸਾਫ਼ ਜਿਹਾ ਪਿਆ ਹੁੰਦਾ ਸੀ ਬਿਨਾਂ ਲਕੀਰਾਂ ਜੀਆਂ ਤੋਂ, ਉਹਨੂੰ ਧੋ ਕੇ ਬੜਾ ਸਜਾ ਕੇ ਰੱਖਣਾ, ਬੜਾ ਤਕੜਾ ਘਰ ਗਿਣਦੇ ਸੀ ਉਹਨੂੰ ਵੀ, ਗਲਾਸ ਕਿੰਨੇ ਸੋਹਣੇ।
ਹਾਂ। ਹਾਂ। ਹਾਂ।
ਹੈਂ, ਛੋਟੀ ਜਿਹੀ ਗੱਲ ਨਾਲ ਅਮੀਰੀ ਆ ਜਾਂਦੀ ਸੀ।
ਸਹੀ।
ਤੇ ਹੁਣ ਅਗਲੇ ਦਾ ਜਾਨ ਨਿਕਲ ਜਾਂਦੀ ਹੈ ਸੇਵਾ ਕਰ ਕਰ ਬਰਾਤ ਦੀ, ਜਾਨ ਨਿਕਲ ਜਾਂਦੀ ਹੈ, ਪਤਾ ਨਹੀਂ ਕਿ ਲੱਖਾਂ ਭਾਂਡੇ ਕਰੋੜਾਂ ਦੇ ਭਾਂਡੇ ਆ ਜਾਂਦੇ ਘਰੇ, ਹੈਂ, ਲੱਖਾਂ ਦੀਆਂ ਮਠਿਆਈਆਂ ਰੱਖ ਦਿੰਦੇ ਮੂਹਰੇ, ਫੇਰ ਵੀ ਸਾਰੇ ਜਾਣ ਲੱਗੇ ਕੋਈ ਕਹਿੰਦੇ ਹੇ ਗੁਲਾਬ ਜਾਮਣ ਚ ਮਿੱਠਾ ਘੱਟ ਸੀਗਾ, ਕੋਈ ਸਬਜ਼ੀ ਕਿਸੇ ਕੰਮ ਦੀ ਨਹੀਂ ਸੀ, ਹਲਵਾਈ ਫੁੱਦੂ ਸੀ, ਹੈਂ, ਸਵਾਦ ਨਹੀਂ ਆਇਆ ਵਿਆਹ ਬਾਬੇ ਫਲਾਨੇ ਦਾ।
ਹਾਂਜੀ। ਹਾਂ।
ਨਾਲੇ ਘਰਦੇ ਨੇ ਕੋਲ ਹੀ ਗਏ, ਹਾਂ ਫਲਾਨੇ ਨੇ ਕਰਿਆ ਵਿਆਹ ਬਾਈ, ਉਹਨਾਂ ਨੇ ਕਥਾ ਕਰਾਤੀ।
ਉਹਨਾਂ ਨੇ ਲਾ ਦਿੱਤਾ ਜੀ।
ਹਾਂ, ਉਹਨਾਂ ਨੇ ਵੀ ਨਿਗਾਹ ਕਰਾਤੀ, ਉਹਦਾ ਗਿਣਦੇ ਹੀ ਨਹੀਂ ਜਿਹੜਾ ਕੋਲੇ ਬੈਠਾ, ਉਹਨੂੰ ਕਚੀਚੀਆਂ ਆਈ ਜਾਂਦੀਆਂ ਨੇ ਵੀ ਸਾਡੇ ਤੋਂ ਕਮੀ ਰਹਿ ਗਈ।
ਹਾਂ। ਹਾਂ, ਸਹੀ ਗੱਲ ਹੈ ਜੀ।
ਹੈਂ, ਸ਼ਗਨ ਤਾਂ ਸਾਡੇ ਲਿਫਾਫੇ ਅੱਧੇ ਖਾਲੀ ਨਿਕਲੀ ਜਾਂਦੇ ਘਰੇ।
ਹਾਂ।
ਜਦੋਂ ਦਾ ਸਾਡੇ ਵਾਲਿਆਂ ਨੂੰ ਪਤਾ ਲੱਗਿਆ ਕਿ ਬਾਣੀਏ ਪਾਉਂਦੇ ਸੀ ਲਿਫਾਫੇ 'ਚ, ਜਿੱਦਾਂ ਦੇ ਸਾਡੇ ਵਾਲਿਆਂ ਨੂੰ ਪਤਾ ਲੱਗਿਆ ਵੀ ਲਿਫਾਫੇ 'ਚ ਪਾਉਣਾ, ਇਹ ਕੰਜਰ ਦੇ ਲਿਫਾਫੇ ਹੀ ਰੱਖੇ ਹੁੰਦੇ ਖਾਲੀ।
ਹਾਂਜੀ। ਅੱਛਾ ਜੀ।
ਚੱਕ
ਲੈ, ਬਾਬਾ ਸ਼ਰਮ ਨਹੀਂ ਆਉਂਦੀ ਯਾਰ ਜਮੇ ਨਾ ਗੱਲ ਨਾ।
ਨਾਂ ਲਿਖਦੇ ਨੇ, ਕਿਹੜਾ ਫੜ ਲੂ ਵੀ ਕਿਹਦਾ ਲਿਫਾਫਾ ਹੈ।
ਹਾਂ।
ਬਾਅਦ ਚ ਵੇਂਦੇ ਆ ਗਏ, ਲਿਫਾਫਾ ਖਾਲੀ ਸਿੱਟਦੇ, ਖਾਲੀ ਸਿੱਟਦੇ।
ਲੈ, ਕਿੱਡੀ ਗਲਤ ਗੱਲ ਹੈ, ਸ਼ਗਨ ਪਾਉਣ ਚ ਹੀ ਚਲਾਕੀ ਲੈ।
ਹੋਰ ਬਹੁਤ ਕੁਝ ਕਰਦੀ ਦੁਨੀਆ।
ਯਾਰ ਲੋਕ ਯਾਰ ਬਾਬਾ ਕਿੱਥੋਂ ਕਿੱਧਰ ਨੂੰ ਨਾ ਯਾਰ, ਉਹ 150 ਨਾਲ ਹੁੰਦਾ ਕੀ ਹੈ ਜੀ ਉਹ?
ਬੱਬਾ ਹੁਣ 500 ਪਾਉਣਾ ਪੈਂਦਾ, ਅਗਲਾ ਕਹਿੰਦਾ ਲਿਫਾਫਾ ਹੀ ਰੱਖ ਦੇ 2 ਰੁਪਈਆਂ ਦਾ।
ਹਾਂ, ਭਾਵੇਂ 500 ਵੀ ਪਾਉਣਾ ਪੈਂਦਾ ਜੀ, ਪਰ ਫੇਰ ਵੀ ਜਦੋਂ ਤੁਸੀਂ ਵਿਆਹ ਤੇ ਜਾ ਹੀ ਵੜੇ ਫਿਰ ਮਤਲਬ ਕੀ ਹੈ?
ਹਾਂ, ਮੈਂ ਤਾਂ ਇਹ ਗੱਲ ਕਹਿੰਦਾ ਯਾਰ, ਅੱਗੇ ਵਾਲਾ ਨਿਉਂਦੇ ਵਾਲਾ ਕੰਮ ਚਲਾਓ, ਸਾਰਿਆਂ ਨੂੰ ਵਧੀਆ।
ਹਾਂ। ਹਾਂਜੀ।
ਨਿਉਂਦਾ ਪਵੇ, ਘਰੇ ਆਉਣ ਪਿੰਡ ਵਾਲੇ, ਹਾਂ ਵੀ ਆਹ ਫੜ ਵੀ ਸੱਜਣ ਸਾਡਾ 2100, ਸਾਡਾ 11,000 ਫੜ ਭਾਈ।
ਨਹੀਂ, ਪਿੰਡਾਂ 'ਚ ਤਾਂ ਬਾਬਾ ਜੀ ਹੈਗਾ ਰਿਵਾਜ ਇਹ, ਪਰ ਘਟ ਗਿਆ ਹੈਗਾ ਜੀ।
ਨਹੀਂ ਹੈ ਨਹੀਂ, ਆਪਣੇ ਤਾਂ ਜਮੀ ਹੈ ਨਹੀਂ।
ਨਹੀਂ ਹੈਗਾ ਜੀ, ਆਪਣੇ ਉੱਧਰ ਹੈਗਾ ਜੀ, ਘਟ ਗਿਆ ਇਹ ਆਪਣੇ ਉੱਧਰ ਘਰਾਂ 'ਚ।
ਕਿੱਧਰ ਕਿੱਧਰ ਹੈ? ਨਹੀਂ, ਨਿਉਂਦਾ ਕਿੱਥੇ? ਨਿਉਂਦਾ ਤਾਂ ਲਿਖਿਆ ਜਾਂਦਾ ਸੀ ਬਈਆਂ ਤੇ ਯਾਰ।
ਹਾਂ, ਲਿਖਦੇ ਆ ਜੀ।
ਤੁਹਾਡੇ ਲਿਖਦੇ ਆ ਵਿਆਹਾਂ 'ਚ?
ਹਾਂ। ਹਾਂ, ਹੈਗਾ।
ਲੈ
ਹਾਂ, ਹੈਗਾ ਬਾਬਾ ਜੀ।
ਫੇਰ ਕੀ ਕਰਦੇ ਆ ਲੈ ਕੇ?
ਥੋੜਾ ਥੋੜਾ ਹੀ ਪਾਉਣ। ਹਾਂ। 2000, 4000, 5000।
ਲੈ ਕੇ ਜਾਂਦੇ ਆ।
ਹਾਂ, ਮਾਮੇ ਵੱਲੋਂ 5000 ਆ ਗਿਆ ਹੁੰਦਾ।
ਹਾਂ।
ਠੀਕ ਆ, ਫਿਰ ਵਾਧਾ ਕਰਦੇ ਹੁੰਦੇ ਆ।
ਹਾਂ, ਉਹ ਦੁਬਾਰਾ ਚੱਲਣਾ ਚਾਹੀਦਾ। ਅੱਛਾ, ਤੁਹਾਡੇ ਹੈਗਾ ਉਹ?
ਬਹੁਤ ਵਧੀਆ ਜੀ, ਹਾਂ।
ਉਹਦੇ ਨਾਲ ਹੈਲਪ ਹੋ ਜਾਂਦੀ ਹੈ।
ਉਹਦੇ ਨਾਲ ਹੈਲਪ ਹੁੰਦੀ ਹੈ, ਆਸਰਾ ਬਹੁਤ ਵੱਡਾ ਹੁੰਦਾ ਜੀ ਉਹਦਾ।
ਸਾਰਿਆਂ ਨੂੰ ਚਾਹੀਦਾ ਹੈ ਕਿ ਨਿਆਉਂਦਾ ਚੱਲੇ, ਵੀ ਕੁੜੀ ਮੁੰਡੇ ਨੂੰ ਕੋਈ ਸ਼ਗਨ ਨਹੀਂ ਪੈਣਾ।
ਹਾਂਜੀ।
ਠੀਕ ਹੈ, ਨਾਲੇ ਤਾਂ ਕੋਈ ਬਰਾਤ ਤੇ ਆਦਾ ਸ਼ਗਨ ਸੁਗਨ ਵਾਲਾ ਸਿਸਟਮ ਬੰਦ ਹੈ। ਮੁੰਡੇ ਵਾਲੇ ਆਪਦਾ ਘਰੇ ਆਪਦਾ ਨਿਆਉਂਦਾ ਲੈਣ, ਕੁੜੀ ਵਾਲੇ ਆਪਦੇ ਰਿਸ਼ਤੇਦਾਰ ਤੋਂ ਨਿਆਉਂਦਾ ਲੈਣ। ਠੀਕ ਹੈ, ਹੁਣ ਉਹਦਾ ਪਤਾ ਤਾਂ ਲੱਗੇ ਹੀ 5-10 ਲੱਖ ਰੁਪਈਆ ਘਰੇ ਆ ਗਿਆ ਯਾਰ, ਵਿਆਹ ਹੋ ਗਿਆ, ਸੌਖਾ ਹੋ ਗਏ।
ਹਾਂਜੀ।
ਰਾਜਸਥਾਨੀ ਹੁਣ ਕੁੜੀ ਵਿਆਹੇ ਤੋਂ ਮੁੰਡਾ ਵਿਆਹੇ ਤੋਂ ਘਰ ਪਾਉਂਦੇ ਆ। ਕਹਿਣਗੇ ਹੁਣ ਅੱਗਾ ਵਿਆਹ ਕਰਨਾ ਤਾਂ ਘਰ ਪਾ ਲਾਂਗੇ, ਚੱਲ ਸੌਖੇ ਹੋ ਜਾਂਗੇ, ਕਿਉਂਕਿ ਪੈਸੇ ਇਕੱਠੇ ਹੋ ਜਾਂਦੇ ਉਦੋਂ। ਬਾਬਾ ਹਰੇਕ ਨੂੰ 10-10 ਹਜ਼ਾਰ ਦਿੱਤਾ ਹੁੰਦਾ। ਜੋ ਸੌਖੇ ਆ, ਪਤਾ ਉਹਨਾਂ ਨੂੰ ਵੀ ਆਹ ਸੌਖੇ ਆ, ਇਹਨਾਂ ਤੇ 20,000 ਦੇ ਦੇ ਯਾਰ, ਸੌਖੇ ਹੈਗੇ ਆ। ਆਪੇ ਵਿਆਹ ਵੇਲੇ 30 ਦੇ ਕੇ ਜਾਊ।
30 ਦੇ ਕੇ ਜਾਊ, ਵਾਧਾ ਕਰਕੇ।
ਠੀਕ ਹੈ।
ਹਾਂ, ਬਹੁਤ ਵਧੀਆ ਕਲਚਰ ਆ ਜੀ ਉਹ।
ਉਹ ਇਕੱਠੇ ਕਰ ਲੈਂਦੇ।
ਹਾਂ।
ਇਹ ਰਿਵਾਜ ਆ ਉੱਥੇ।
ਬਹੁਤ ਵਧੀਆ ਜੀ ਇਹ।
ਮੈਂ ਕਹਿੰਦਾ 50-50 ਲੱਖ ਮੈਂ ਹੋਇਆ ਦੇਖਿਆ ਨਿਆਉਂਦਾ ਰਾਜਸਥਾਨ 'ਚ।
ਹਾਂਜੀ। ਆਹੋ, ਬਹੁਤ।
ਤੇ ਆਹ ਵੀ ਵੇਖੇ ਮੈਂ ਰਾਜਸਥਾਨ 'ਚ ਪੌਣੇ ਕਿੱਲੋ ਨਾਲ ਪਨੀਰ ਨਾਲ ਵਿਆਹ ਕਰ ਦਿੰਦੇ।
ਹਾਂ, ਹਾਂ, ਦੀ ਦੁਨੀਆ।
ਇਹ ਵੀ ਹੈਗੇ। ਹਾਂ, ਸਾਰੇ ਤਰ੍ਹਾਂ ਦੀ ਹੈ ਬਾਬਾ।
ਸਹੀ ਗੱਲ ਹੈ ਜੀ।
ਹਾਂ, ਬੀੜੀ ਪਿੱਛੇ ਵੀ ਲੜ ਪੈਂਦੇ ਆ।
ਹਾਂ, ਮੈਨੂੰ ਨਹੀਂ ਦੇ ਕੇ ਗਿਆ।
ਹਾਂ, ਦਾਰੂ ਦੀ ਪਊਏ ਪਿੱਛੇ ਵੀ ਲੜਦੇ ਵੇਖੇ ਬਰਾਤੀ ਮੈਂ ਉੱਥੇ।
ਸਹੀ ਗੱਲ ਹੈ ਜੀ।
ਇੱਕ ਕੋਲੇ ਪਊਆ, ਉਹਦੇ ਮਗਰ ਮਗਰ, "ਏ ਘੂਟ ਤਾਂ ਦੇ ਦੇ ਵੀ ਘੁੱਟ ਨਾਲ ਸ਼ਰਾਬੀ ਹੋ ਜਾਏਗਾ।"
ਹਾਂ।
ਸਾਲਿਆ ਜ਼ਰੂਰ ਮੂੰਹ ਕੌੜਾ ਕਰਨਾ ਹੈ? ਉਹਦੇ ਕੋਲੇ ਤਾਂ ਅੱਗੇ ਏਡੀ ਕੁ ਸ਼ੀਸ਼ੀ ਹੈ।
ਹਾਂ।
ਹੈਂ, ਮੈਨੂੰ ਬੜੀ ਕਚਿਆਣ ਆਉਂਦੀ ਇਹਨਾਂ ਤੋਂ।
ਹਾਂਜੀ।
ਬੱਸ 'ਚ ਬਹਿ ਜਾਣਗੇ ਕੰਜਰ ਦੇ, ਪੈਰਾਂ ਭਾਰ ਹੋ ਕੇ ਬਹਿ ਜਾਣਗੇ ਸੀਟ ਤੇ, ਜਿਵੇਂ ਟੱਟੀ ਬੈਠੇ ਹੁੰਦੇ ਆ।
ਹਾਂ।
ਚੱਲ ਬਈ ਓਏ ਤੋਰ। ਲੈ, ਉਹ ਤਾਂ ਤੋਰਨ ਨੂੰ ਤੂੰ ਡਿੱਗ ਪਏਂਗਾ।
ਪੈਰਾਂ ਭਾਰ ਬਹਿ ਜਾਂਦੇ।
हाँ, आ तो कोई नहीं, वो चलेगी तो सीधे बैठ जाएंगे।
ਹੈਂ?
पहले क्यों पैर दुखने लगाने हैं? ਐਂ ਬਹਿ ਜਾਂਦੇ ਹੋ ਕੇ।
ਲੈ।
ਗਾਂਹ 10 ਮਿੰਟ ਨਹੀਂ ਖੜਦੇ, ਕੁੜੀ ਵਾਲਿਆਂ ਦੇ ਘਰੇ ਖਾ ਕੇ ਉਦੋਂ ਹੀ ਭੱਜੇ ਆਉਂਦੇ ਆ।
ਲੈ।
ਬਸ ਕਹਿਣਗੇ ਜੀ ਮਿਲਿਆ, ਚੱਲੋ। ਸਾਲਿਓ ਖਾਣ ਹੀ ਆਏ ਸੀ। ਇਹ ਕਿਹੜਾ ਵਿਆਹ ਹੈ? ਉਹ ਤਾਂ ਕੁੜੀ ਤਾਂ ਫਿਰ ਬਾਅਦ ਚ ਲਿਆਉਂਦੇ ਆ, ਉਹ ਵਿਆਹ ਵੂ ਕੇ ਦੂਜੇ ਦਿਨ।
ਅੱਛਾ ਜੀ।
ਬਰਾਤ ਤਾਂ ਉਹਦੀ ਰੋਟੀਆਂ ਖਾ ਕੇ ਉਦੋਂ ਰਵਾਨਾ ਹੋ ਜਾਂਦੇ ਹੱਥੋਂ ਹੱਥੀ।
ਲੈ।
ਬਸ, ਉਹ ਤਾਂ ਛੱਡਣ ਹੀ ਜਾਂਦੇ ਆ, ਉਹ ਤਾਂ ਮੁੰਡੇ ਨੂੰ ਛੱਡਣ ਜਾਂਦੇ ਹੁੰਦੇ ਵੀ ਆ ਗਿਆ ਘਰ ਭਰਾਵਾ।
ਆ ਗਿਆ।
ਤੂੰ ਹੁਣ ਵਿਆਹ ਕੇ ਆ ਜੀਂ, ਮੁੜਦੇ ਰਾਹ ਦਾ ਤੈਨੂੰ ਪਤਾ, ਜਾਂਦੇ ਦਾ ਤੈਨੂੰ ਕੇਰਾਂ ਦਿਖਾਤਾ।
ਦਿਖਾਤਾ।
ਬਸ, ਗੱਲ ਖਤਮ।
ਆਪੇ ਮੁੜ ਆਈਂ। ਥੋੜੇ ਜਣੇ ਰਹਿ ਜਾਂਦੀ ਫਿਰ।
ਬਸ, ਤੈਨੂੰ ਮੈਂ ਕੱਲ੍ਹ ਨੂੰ ਇਹਨਾਂ ਦੀ ਸਟੋਰੀ ਸੁਣਾਉਂਦਾ।
ਠੀਕ ਹੈ ਜੀ।
ਵੀ ਕਿਵੇਂ ਕਰਦੇ ਆ, ਠੀਕ ਹੈ ਜੀ। ਤੇ ਆਪਣੇ ਬਲੌਗ ਨੂੰ ਵੱਧ ਤੋਂ ਵੱਧ ਪਿਆਰ ਦਿੰਦੇ ਆ ਤੁਸੀਂ, ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।